ਅਮਰ ਸ਼ਹੀਦ ਤੰਤਨ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ ਹੈ। ਔਰ ਇਸ ਜਨਮ ਦਿਹਾੜੇ ਦੀਆਂ ਮੈਂ ਸਮੂਹ ਗੁਰੂ ਨਾਨਕ ਨਾਮ ਲੈਵਾ ਸਿੱਖ ਸੰਗਤਾਂ ਨੂੰ ਬਹੁਤ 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 ਵਧਾਈ ਦੇਣਾ। ਅਮਰ ਸ਼ਹੀਦ ਤੰਤਨ ਬਾਬਾ ਦੀਪ ਸਿੰਘ ਜੀ ਐਸੀ ਮਹਾਨ ਸ਼ਖਸੀਅਤ ਹੋਏ ਨੇ ਆਪਣੇ ਸਮੇਂ ਦੇ ਅੰਦਰ ਜਿਨ੍ਹਾਂ ਨੇ ਸਿੱਖ ਪੰਥ ਦੀ ਵੱਡਮੁੱਲੀ ਸੇਵਾ ਕੀਤੀ। ਉਹ ਕੇਵਲ ਵਿਦਵਾਨ ਹੀ ਨਹੀਂ ਬਲਕਿ ਪ੍ਰੌੜ ਗਿਆਨੀ ਸਨ। ਔਰ ਉਹਨਾਂ ਦਾ ਜੀਵਨ ਪੰਥ ਦੇ ਲੇਖੇ ਲੱਗਿਆ ਤਕਸਿਰੀ ਦਮਦਮਾ ਸਾਹਿਬ ਜੀ ਦੇ ਮਕਾਮ ਦੇ ਉੱਤੇ ਬਾਬਾ ਦੀਪ ਸਿੰਘ ਜੀ 50 ਸਾਲ ਤੋਂ ਵੱਧ ਸਮਾਂ ਤੌਰ ਜਥੇਦਾਰ ਸੇਵਾਵਾਂ ਨਿਭਾਉਂਦੇ ਰਹੇ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੀ ਹਜ਼ੂਰੀ ਦੇ ਵਿੱਚ ਬਾਬਾ ਦੀਪ ਸਿੰਘ ਜੀ ਨੇ ਬੜੀ ਵੱਡੀ ਸੇਵਾ ਕੀਤੀ ਜਿੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੰਪੂਰਨਤਾ ਕਰਦੇ ਵਕਤ ਭਾਈ ਮਨੀ ਸਿੰਘ ਜੀ ਨੂੰ ਲਖਾਰੀ ਲਾਇਆ ਉੱਥੇ ਬਾਬਾ ਦੀਪ ਸਿੰਘ ਜੀ ਸਹਿ ਲਖਾਰੀ ਵਜੋਂ ਵੀ ਸੇਵਾਵਾਂ ਨਿਭਾਉਂਦੇ ਰਹੇ ਤਾਨਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਇਥੋਂ ਚਲੇ ਜਾਣ ਤੋਂ ਬਾਅਦ ਤਖਤ ਸ੍ਰੀ ਦਮਦਮਾ ਸਾਹਿਬ ਜੀ ਦੀ ਸੇਵਾ ਬਾਬਾ ਦੀਪ ਸਿੰਘ ਜੀ ਨੇ ਸੰਭਾਲੀ ਤੇ ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੰਪੂਰਨਤਾ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪਣੀ ਹਜਾਤੀ ਦੇ ਵਿੱਚ ਆਪਣੀ ਨਿਗਰਾਨੀ ਦੇ ਵਿੱਚ ਕਰਵਾਈ ਸੀ ਉਸ ਪਾਵਨ ਬੀੜ ਦੇ ਭਾਈ ਬਾਬਾ ਦੀਪ ਸਿੰਘ ਜੀ ਨੇ ਪਹਿਲਾ ਇੱਕ ਉਤਾਰਾ ਕੀਤਾ ਤੇ ਫਿਰ ਪਾਤਸ਼ਾਹ ਦੇ ਜਾਣ ਤੋਂ ਬਾਅਦ ਤਿੰਨ ਉਤਾਰੇ ਜਿਹੜੇ ਆ ਉਹ ਹੋਰ ਕੀਤੇ ਕੁੱਲ ਚਾਰ ਉਤਾਰੇ ਕੀਤੇ ਤੇ ਉਹਨਾਂ ਨੂੰ ਚਾਰੇ ਤਖਤਾਂ ਦੇ ਉੱਤੇ ਸਭਾਈਮਾਨ ਕਰਨ ਲਈ ਸਤਕਾਰ ਸਹਿਤ ਪੇਟਿਆ ਸ੍ਰੀ ਅਕਾਲ ਤਖਤ ਸਾਹਿਬ ਸਚਕੰਡ ਸ੍ਰੀ ਹਰਮੰਦਰ ਜੀ ਪਟਨਾ ਸਾਹਿਬ ਤੱਕ ਸਚਕੰਡ ਸ੍ਰੀ ਹਜੂਰ ਸਾਹਿਬ ਨਾਡੇੜ ਤੇ ਇੱਕ ਤੱਕ ਸ੍ਰੀ ਦਮਦਮਾ ਸਾਹਿਬ ਦੇ ਮੁਕਾਮ ਦੇ ਉੱਤੇ ਉਹ ਪਾਵਨ ਸਰੂਪ ਜਿਹੜਾ ਸਭੈਮਾਨ ਹੋਇਆ ਇਸ ਤੋਂ ਇਲਾਵਾ ਬਾਬਾ ਦੀਪ ਸਿੰਘ ਜੀ ਇਸ ਇਲਾਕੇ ਦੇ ਵਿੱਚ ਪ੍ਰਚਾਰ ਪ੍ਰਸਾਰ ਦੇ ਉੱਤੇ ਵੀ ਬਹੁਤ ਵੱਡਾ ਜਿਹੜਾ ਹੈ ਉਹ ਧਿਆਨ ਕੇਂਦਰਿਤ ਕਰਦੇ ਰਹੇ ਉਹਨਾਂ ਨੇ ਆਪਣੇ ਜੀਵਨ ਕਾਲ ਦੇ ਵਿੱਚ ਅਨੇਕਾਂ ਪ੍ਰਾਣੀਆਂ ਨੂੰ ਖੰਡੇ ਬਾਟੇ ਦੀ ਪਹੁੰਚ ਛਕਾ ਕੇ ਗੁਰੂ ਕੇ ਲੜ ਲਾਇਆ ਇਥੋਂ ਤੱਕ ਕਿ ਉਹ ਸਮਾਂ ਜਿਹੜਾ ਸੀ ਐਸਾ ਸੀ ਤੱਕ ਸ਼੍ਰੀ ਦਮਦਮਾ ਸਾਹਿਬ ਸਿੱਖ ਸਰਗਰਮੀਆਂ ਦਾ ਮੁੱਖ ਕੇਂਦਰ ਬਣ ਗਿਆ। ਔਰ ਮੁਗਲ ਹਕੂਮਤ ਜੋ ਉਸ ਵੇਲੇ ਆ ਸ਼ਾਸਨ ਕਰ ਰਹੀ ਸੀ ਉਹਦੀ ਨਜ਼ਰ ਵੀ ਤਖਤ ਸ਼੍ਰੀ ਦਮਦਮਾ ਸਾਹਿਬ ਤੇ ਸੀ। ਤਾਂਤਨ ਬਾਬਾ ਦੀਪ ਸਿੰਘ ਜੀ ਦੀ ਦੂਰ ਅੰਦੇਸ਼ੀ ਸੀ ਕਿ ਉਹਨਾਂ ਨੇ ਭਵਿੱਖ ਦੇ ਵਿੱਚ ਕੋਈ ਹਮਲਾ ਨਾ ਕਰੇ ਹਮਲਾਵਰ ਇਸ ਮਕਸਦ ਲਈ ਉਹਨਾਂ ਨੇ ਇੱਕ-ਇੱਕ ਬੁਰਜ ਬਣਵਾਇਆ। ਉਸ ਬੁਰਜ ਦੇ ਵਿੱਚ ਜੰਗੀ ਸੱਜੋ ਸਮਾਨ ਜਿਹੜਾ ਸੀ ਉਸ ਨੂੰ ਰੱਖਿਆ ਤਾਂ ਕਿ ਵਿਵਕ ਦੇ ਵਿੱਚ ਜੇ ਕੋਈ ਹਮਲਾਵਰ ਤਖਸ਼ੀ ਰਿਦਮਦਮਾ ਸਾਹਿਬ ਦੇ ਸਥਾਨ ਦੇ ਉੱਤੇ ਹਮਲਾ ਕਰਨ ਵਾਸਤੇ ਆਉਂਦਾ ਤੇ ਉਸ ਨੂੰ ਮੂੰਹ ਤੋੜ ਜਿਹੜਾ ਹੈ ਉਹ ਜਵਾਬ ਦਿੱਤਾ ਜਾ ਸਕੇ ਇਥੇ বাসਨੀ ਉਹਨਾਂ ਨੇ ਇੱਕ ਜ਼ਮੀਨ ਦੇ ਵਿੱਚ ਜ਼ਮੀਨਦੋਜ਼ ਕਮਰਾ ਬਣਾਇਆ ਜਿਸ ਨੂੰ ਅਸੀਂ ਅਜਮਾਨ ਸਤਕਾਰ ਦੇ ਨਾਲ ਪੂਰਾ ਸਾਹਿਬ ਕਹਿੰਦੇ ਹਾਂ ਉੱਥੇ ਬਾਬਾ ਦੀਪ ਸਿੰਘ ਜੀ ਨੇ ਭਜਨ ਕੀਤਾ ਬੰਦਗੀ ਕੀਤੀ ਤੇ ਨਾਲ ਹੀ ਲਿਖਾਈ ਦੀ ਸੇਵਾ ਜਿਹੜੀ ਹੈ ਉਹ ਵੀ ਉਸ ਸਥਾਨ ਦੇ ਉੱਤੇ ਕਰਦੇ ਰਹੇ ਇੱਕ ਖੂਬ ਬਾਬਾ ਦੀਪ ਸਿੰਘ ਜੀ ਨੇ ਤਖਸ਼ੀ ਦਮਦਮਾ ਸਾਹਿਬ ਦੇ ਸਥਾਨ ਦੇ ਉੱਤੇ ਲਗਵਾਇਆ ਆਪਣੀ ਨਿਗਾਬਾਨੀ ਦੇ ਵਿੱਚ ਜਿਸ ਦਾ ਜਾਲ ਅੱਜ ਵੀ ਸੰਗਤਾਂ ਜੜੀਆਂ ਨੇ ਉਹ ਇਸਤੇਮਾਲ ਕਰਦੀਆਂ ਨੇ ਵਰਤਦੀਆਂ ਨੇ ਇਸ ਸਥਾਨ ਦੇ ਉੱਤੇ ਬਾਬਾ ਦੀਪ ਸਿੰਘ ਜੀ ਨੂੰ ਖਬਰ ਮਿਲੀ ਕਿ ਅਬਦਾਲੀ ਦਾ ਇੱਕ ਕਰਿੰਦਾ ਜਿਹੜਾ ਹੈ ਉਹ ਸ੍ਰੀ ਅਮਰਸਰ ਸਾਹਿਬ ਦੇ ਵਿੱਚ ਸਤਖੰਡ ਸ੍ਰੀ ਹਰਮੰਦਰ ਸਾਹਿਬ ਜੀ ਦੀ ਬੇਹਰਮਤੀ ਕਰ ਰਿਹਾ ਹੈ ਖੰਡੇ ਦੇ ਨਾਲ ਬਾਬਾ ਜੀ ਨੇ ਲਕੀਰ ਖਿੱਚੀ ਤੇ ਆਵਾਜ਼ ਮਾਰੀ ਕਿ ਆਸ ਕੌਮ ਨੂੰ ਜ਼ਰੂਰਤ ਹੈ ਪੰਥ ਨੂੰ ਜ਼ਰੂਰਤ ਹੈ ਮਰਜੀ ਵੜਿਆਂ ਦੀ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਜੀ ਦੀ ਬਹਿਰਮਤੀ ਹੋ ਰਹੀ ਹੈ 500 ਦੇ ਕਰੀਬ ਸਿੰਘ ਬਾਬਾ ਦੀਪ ਸਿੰਘ ਜੀ ਦੇ ਨਾਲ ਜਿਹੜਾ ਸੀ ਉਹ ਸਾਥੀ ਬਣਨ ਵਾਸਤੇ ਆ ਰਲਿਆ ਅਰਦਾਸਾ ਕਰਕੇ ਤੱਕ ਸ੍ਰੀ ਦਮਦਮਾ ਸਾਹਿਬ ਜੀ ਤੋਂ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਜਦੋਂ ਰਵਾਨਾ ਹੋਏ ਤੇ ਰਸਤੇ ਦੇ ਵਿੱਚ ਵੀ ਸਿੰਘਾਂ ਦੇ ਕਾਫਲੇ ਜਿਹੜੇ ਹੈ ਬਾਬਾ ਦੀਪ ਸਿੰਘ ਜੀ ਦੇ ਕਾਫਲੇ ਦੇ ਨਾਲ ਰਲਦੇ ਗਏ ਤੇ ਬਾਬਾ ਦੀਪ ਸਿੰਘ ਜੀ ਦਾ ਕਾਫਲਾ ਇੰਨਾ ਵੱਡਾ ਹੁੰਦਾ ਗਿਆ ਕਿ ਸ੍ਰੀ ਅਮਰਸਰ ਸਾਹਿਬ ਪਹੁੰਚਦੇ ਵਕਤ 5000 ਦੀ ਗੰਟੀ ਬਾਬਾ ਦੀਪ ਸਿੰਘ ਜੀ ਦੇ ਨਾਲ ਜਿਹੜੀ ਹੈ ਸਿੰਘਾਂ ਦੀ ਸ਼ਾਮਲ ਹੋ ਗਈ। ਬਾਬਾ ਜੀ ਨੇ ਪਰਣ ਕੀਤਾ ਕਿ ਸਾਡਾ ਸੀਸ ਸਚਖੰਡ ਸ੍ਰੀ ਹਰਿਮੰਦਰ ਸਾਹਿਬ ਧੰਨ ਗੁਰੂ ਰਾਮਦਾਸ ਪਾਤਸ਼ਾਹ ਦੇ ਦਰਬਾਰ ਦੇ ਵਿੱਚ ਹੀ ਜਿਹੜਾ ਹੈ ਉਹ ਪੇਟ ਹੋਏਗਾ। ਔਰ ਐਸਾ ਹੀ ਹੋਇਆ। ਗਹਿ ਗੱਜ ਜੁਦ ਹੋਇਆ ਗਹਿ ਗੱਜ ਜੁਦ ਦੇ ਦੌਰਾਨ ਬਾਬਾ ਦੀਪ ਸਿੰਘ ਜੀ ਦਾ ਸੀਸ ਕਟਿਆ ਗਿਆ। ਤੇ ਬਾਬਾ ਦੀਪ ਸਿੰਘ ਜੀ ਨਿਰੰਤਰ ਜਿਹੜਾ ਹੈ ਉਹ ਜੁਦ ਕਰਦੇ ਲੜਾਈ ਕਰਦੇ ਦੁਸ਼ਮਣ ਦੇ ਆਹੂ ਲਾਉਂਦੇ ਆਖਰ ਆਪਣੇ ਪਰਨਨ ਨੂੰ ਪੂਰਾ ਕਰਦੇ ਹੋਏ ਸ਼ਹਾਦਤਤਾ ਜਾਮ ਪੀ ਗਏ ਕਰੋਨਾ ਦਾ ਸੀਸ ਉਹਨਾਂ ਦੇ ਕਹੇ ਹੋਏ ਬਚਨਾਂ ਦੇ ਮੁਤਾਬਿਕ ਧੰਨ ਗੁਰੂ ਰਾਮਦਾਸ ਪਾਤਸ਼ਾਹ ਦੇ ਦਰਬਾਰ ਸਚਖੰਡ ਸ੍ਰੀ ਹਰਮੰਦਰ ਸਾਹਿਬ ਸ੍ਰੀ ਦਰਬਾਰ ਸਾਹਿਬ ਵਿਖੇ ਜਿਹੜਾ ਸੀ ਉਹ ਅਰਪਣ ਹੋਇਆ ਐਸੀ ਮਹਾਨ ਅਨੁੱਖੀ ਸ਼ਹੀਦ ਲਾਸਾਨੀ ਜੋਧੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ ਸ਼ਹੀਦੀ ਸ਼ਹੀਦੀ ਇੱਕ ਲਾ ਮਿਸਾਲ ਸ਼ਹੀਦੀ ਹੈ ਬੇਮਿਸਾਲ ਸ਼ਹਾਦਤ ਹੈ ਉਹ ਉਹਨਾਂ ਦੇ ਜਨਮ ਦਿਨ ਦੀਆਂ ਮੈਂ ਇੱਕ ਵਾਰੀ ਫੇਰ ਸਮੂਹ ਗੁਰੂ ਨਾਨਕ ਨਾਮਲੇਵਾ ਸਿੱਖ ਸੰਗਤਾਂ ਨੂੰ ਬਹੁਤ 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 ਵਧਾਈ ਦਿੰਦਾ ਹਾਂ